ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸਵਾਗਤ ਹੈ ਤੁਹਾਡਾ ਸਾਡੇ YouTube channel Ik Onkar Khalsa ਤੇ। ਅੱਜ ਅਸੀਂ ਗੁਰਬਾਣੀ ਦੇ ਉਸ ਅਮੋਲਕ ਖਜ਼ਾਨੇ ਬਾਰੇ ਗੱਲ ਕਰਾਂਗੇ ਜਿਸ ਨੂੰ ਸਿੱਖ ਧਰਮ ਦੀ ਨੀਂਹ ਕਿਹਾ ਜਾਂਦਾ ਹੈ, ਮੂਲ ਮੰਤਰ। ਮੂਲ ਮੰਤਰ ਸਿਰਫ ਕੁਝ ਸ਼ਬਦ ਨਹੀਂ, ਬਲਕਿ ਅਕਾਲ ਪੁਰਖ ਵਾਹਿਗੁਰੂ ਦੀ ਪੂਰੀ ਦਰਸ਼ਨਿਕ ਵਿਆਖਿਆ ਹੈ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਗਤ ਨੂੰ ਬਖਸ਼ੀ ਹੈ। ਆਓ ਬੜੇ ਸਾਰੇ ਹੀ ਬੜੇ ਪਿਆਰ ਤੇ ਸਤਿਕਾਰ ਨਾਲ ਬਾਣੀ ਦੇ ਅਰਥਾਂ ਨੂੰ ਸਮਝੀਏ। Ik Onkar, ਜਿਸ ਦਾ ਅਰਥ ਹੈ ਸਾਰੀ ਸ੍ਰਿਸ਼ਟੀ ਦਾ ਮੂਲ ਇੱਕ ਹੀ ਪਰਮਾਤਮਾ ਹੈ। ਉਹ ਇੱਕ ਹੈ, ਅਦਵੈਤ ਹੈ ਅਤੇ ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਹਰ ਜੀਵ, ਹਰ ਕਣ ਵਿੱਚ ਉਹੀ ਵਸਦਾ ਹੈ। ਸਤਿਨਾਮ। ਸਤਿਨਾਮ ਦਾ ਅਰਥ ਹੈ ਵਾਹਿਗੁਰੂ ਦਾ ਨਾਮ ਸੱਚਾ ਹੈ। ਦੁਨੀਆ ਬਦਲਦੀ ਰਹਿੰਦੀ ਹੈ, ਸਮਾਂ ਬਦਲ ਜਾਂਦਾ ਹੈ, ਪਰ ਪਰਮਾਤਮਾ ਦੀ ਸੱਚਾਈ ਕਦੇ ਨਹੀਂ ਬਦਲਦੀ। ਕਰਤਾ ਪੁਰਖ, ਜਿਸ ਦਾ ਅਰਥ ਹੈ ਉਹ ਪਰਮਾਤਮਾ ਆਪ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਹੈ। ਉਹ ਕਿਸੇ ਹੋਰ ਦੇ ਆਸਰੇ ਨਹੀਂ, ਸਗੋਂ ਆਪ ਹੀ ਸਭ ਕੁਝ ਕਰਨ ਵਾਲਾ ਹੈ। ਨਿਰਭਉ, ਜਿਸ ਦਾ ਅਰਥ ਹੈ ਵਾਹਿਗੁਰੂ ਕਿਸੇ ਤੋਂ ਨਹੀਂ ਡਰਦਾ, ਕਿਉਂਕਿ ਉਸ ਤੋਂ ਵੱਡਾ ਕੋਈ ਨਹੀਂ। ਸਾਨੂੰ ਵੀ ਸਿੱਖਿਆ ਦਿੰਦਾ ਹੈ ਅਸੀਂ ਸੱਚ ਦੇ ਰਾਹ ਤੇ ਨਿਰਭਉ ਹੋ ਕੇ ਚੱਲੀਏ। ਨਿਰਵੈਰ, ਜਿਸ ਦਾ ਅਰਥ ਹੈ ਪਰਮਾਤਮਾ ਕਿਸੇ ਨਾਲ ਵੈਰ ਨਹੀਂ ਰੱਖਦਾ, ਉਹ ਸਭ ਨਾਲ ਇਕਸਾ ਪਿਆਰ ਕਰਦਾ ਹੈ। ਇਹ ਮਨੁੱਖ ਨੂੰ ਵੀ ਦ੍ਵੇਸ਼ ਅਤੇ ਨਫ਼ਰਤ ਤੋਂ ਦੂਰ ਰਹਿਣ ਦੀ ਸਿੱਖਿਆ ਦਿੰਦਾ ਹੈ। ਅਕਾਲ ਮੂਰਤ, ਜਿਸ ਦਾ ਅਰਥ ਹੈ ਉਹ ਸਮੇਂ ਤੋਂ ਪਰੇ ਹੈ। ਸਮਾਂ ਜਿਸ ਚੀਜ਼ ਨੂੰ ਖਾ ਜਾਂਦਾ ਹੈ, ਪਰਮਾਤਮਾ ਉਸ ਤੋਂ ਵੀ ਪਰੇ ਹੈ, ਉਹ ਅਮਰ ਹੈ। ਅਜੂਨੀ। ਅਜੂਨੀ ਦਾ ਅਰਥ ਹੈ ਵਾਹਿਗੁਰੂ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਪੈਂਦਾ। ਉਸ ਦਾ ਨਾ ਕੋਈ ਜਨਮ ਹੈ, ਨਾ ਮੌਤ। ਸੈਭੰ, ਉਹ ਆਪ ਹੀ ਆਪਣੇ ਤੋਂ ਪ੍ਰਕਾਸ਼ਮਾਨ ਹੈ, ਉਸ ਨੂੰ ਹੋਰ ਕਿਸੇ ਨੇ ਨਹੀਂ ਬਣਾਇਆ। ਗੁਰ ਪ੍ਰਸਾਦਿ, ਜਿਸ ਦਾ ਅਰਥ ਹੈ ਇਸ ਸੱਚ ਦੀ ਸਮਝ ਗੁਰੂ ਦੀ ਕਿਰਪਾ ਨਾਲ ਹੀ ਮਿਲਦੀ ਹੈ। ਬਿਨਾਂ ਗੁਰੂ ਦੇ ਉਪਦੇਸ਼ ਦੇ ਪਰਮਾਤਮਾ ਦੀ ਸੱਚੀ ਪਹਿਚਾਣ ਸੰਭਵ ਨਹੀਂ। ਅਖੀਰ ਵਿੱਚ ਮੂਲ ਮੰਤਰ ਸਾਨੂੰ ਇਹੀ ਸਿਖਾਉਂਦਾ ਹੈ, ਪਰਮਾਤਮਾ ਇੱਕ ਹੈ, ਸੱਚਾ ਹੈ, ਡਰ ਅਤੇ ਵੈਰ ਤੋਂ ਰਹਿਤ ਹੈ ਅਤੇ ਉਸ ਤੱਕ ਪਹੁੰਚਣ ਦਾ ਰਸਤਾ ਗੁਰੂ ਦੀ ਕਿਰਪਾ ਰਾਹੀਂ ਹੀ ਮਿਲਦਾ ਹੈ। ਇਹੀ ਸਿੱਖ ਧਰਮ ਦਾ ਮੂਲ ਸਿਧਾਂਤ ਹੈ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।